ਪੱਠਾਂ ਵੀ ਲੈਣੇ ਹੋ।
ਲੈਣੇ ਕੋ ਨਹੀਂ ਹੈ।
ਆਇਆ ਬਾਈ, ਆ ਤੂੰ ਪਾਸ ਕਰੀ ਆ।
ਆ ਜਾ
ਵੇਖ ਨਾਲੇ
ਲੈ ਆ ਲੈ ਲੈ। ਓਏ ਛੱਡ ਦੇ ਇਹਨੂੰ, ਡੇਗੇਗਾ ਉਹੀ ਚੰਬੜ ਗਿਆ ਆਲੇ ਕੁੱਤਿਆਂ ਵਾਂਗੂ।
ਸੌਦਾ ਵੇਖ, ਸੌਦਾ ਵੇਖ,
ਪਾਸੇ ਹੋ ਜਾ ਬਾਈ, ਇਧਰਲੇ ਪਾਸੇ।
ਲੈ ਓਏ ਦੋ ਦੰਦ ਹੈ, ਨਵੀਂ ਹੈ ਜਮਾ ਛੇਲੀ।
ਦੇਖ ਦੋ ਦਾ ਲੈਣੀ ਹੈਗੇ
ਨਾਲੇ ਛੇਲੀ ਵੇਖ,
ਲੈ ਪੂਰੇ ਕੰਨ ਵਧੀਆ ਨੇ। ਗੱਬਣ
ਯਾਰ। ਲਾਈ ਹੋਈ ਤੇ
ਗੱਬਣ ਗੱਬਣ
ਪਰਾਂ ਨੂੰ ਕਰੀ, ਪਰਾਂ ਨੂੰ
ਤੈਨੂੰ ਵਿਖਾਈ ਜਾਂਦਾ ਸੀਗਾ, ਤੂੰ
ਲਾਈ
ਤਾਂ ਕਰ।
ਇਹਦਾ ਕੁੱਤਿਆਂ ਨੂੰ ਜੰਮੜ ਗਿਆ।
ਗਰੰਟੀ ਜੀ, ਗਰੰਟੀ
ਵੇਖ ਤੇ ਲੈ ਪਹਿਲਾਂ,
ਗੱਬਣ ਹੈ, ਗੱਬਣ ਹੈ ਬਈ, ਗੱਬਣ ਹੈ, ਗੱਬਣ ਹੈ ਬਈ, ਗੱਬਣ ਹੈ,
ਜਮਾ ਫੁੱਲ ਗਰੰਟੀ ਹੈ ਬਾਈ ਜੀ, ਲਿਖ ਕੇ ਦੇਵਾਂਗੇ, ਲਿਖ ਕੇ ਦੇਵਾਂਗੇ।
ਇਹੀ ਤੇ ਤੈਨੂੰ ਵਿਖਾਈ ਜਾਂਦਾ ਸੀਗਾ।
ਗੱਬਣ ਹੈ, ਗੱਬਣ।
ਦੇਖ
ਆ ਜਾ ਨੇੜੇ ਯਾਰ।
ਇਹ ਆ ਗਿਆ।
ਹਾਂ ਕੈ ਰੁਪਈਆਂ ਦੀ ਹੈ, ਕੈ ਰੁਪਈਆਂ ਦੀ ਹੈ।
ਖੁੱਲ ਕੇ ਆ ਯਾਰ, ਇੱਕ ਉਹ ਡੱਬੀ ਕਰ ਲਾ ਤੇ ਕਾ ਕਰ ਲਾ, ਜੋੜੀ ਕਰ ਲਾ।
ਇਹਦਾ ਦੱਸ ਦਿਓ, ਇਹਦਾ ਦੱਸ ਦਿਓ।
ਹੈ ਓਏ, ਕੋਈ ਸਾਡਾ ਵੀ ਹਿਸਾਬ ਕਿਤਾਬ ਹੁੰਦਾ, ਅਸੀਂ ਕੋਈ ਬਾਹਲਾ ਨਹੀਂ ਕੋਈ ਲੰਮਾ ਚੌੜਾ ਕੰਮ।
ਅੱਗੇ ਹੋ ਜਾ ਭਾਈ ਨਾਲ ਉਧਰ।
ਕਿ ਨਹੀਂ ਰਾਜੂ?
ਹਾਂ
ਦੱਸੋ ਫਿਰ।
ਕੱਲੀ ਦਾ ਅਠਾਰਾਂ ਹਜ਼ਾਰ, ਅਠਾਰਾਂ ਹਜ਼ਾਰ।
ਪੈਸੇ ਦੱਸੋ, ਪੈਸੇ
ਉਹ ਤੂੰ ਕੁਛ ਤਾਂ ਕਹਿ।
ਮੈਂ ਕੁਛ ਨਹੀਂ ਕਹਿਣਾ ਯਾਰ ਰਾਜੂ, ਤੂੰ ਰੁਕ ਜਾਏ ਘੰਟੇ, ਗੱਡੀ ਆ ਜਾਣ ਦੇ, ਫਿਰ ਲੇਵਾਂਗੇ ਮਾਲ।
ਉਹਨੇ ਅਠਾਰਾਂ ਮੰਗ ਲਏ, ਮੰਗ ਲੈਣ ਦੇ।
ਤੇ ਗੱਡੀ ਦਾ ਸਿਸਟਮ ਤੂੰ ਦੇਖਾ ਕਿਤਨਾ ਮਾਲ ਹੋਊ ਗੱਡੀ 'ਚ, ਡਬਲ ਸਟੋਰੀ ਥੋੜੀ ਹੈ ਕੋਈ।
ਉਹ ਪੰਦਰਾਂ ਸੋਲਾਂ ਦੀ ਹੱਥੀ ਚ ਵਾੜ ਲਿਆਉਣੇ।
ਅਠਾਰਾਂ ਬੱਕਰੀਆਂ ਵੀਹ ਤਾਂ ਆਏ ਜਾਂਦੀਆਂ ਨੇ ਹੱਥੀ 'ਚ।
ਤੂੰ ਤਾਂ ਲੈ ਜਾ ਯਾਰ, ਅਸੀਂ ਵੀਹ ਹੀ ਡਾਲਾਂਗੇ।
ਤੂੰ ਕਿਹੜੀ ਕਰਾਈ ਖੜਾ?
ਜਿਹੜੇ ਨਿਆਣੇ ਬੱਚੇ ਨੇ ਮੂਹਰੇ ਸੀਟਾਂ ਲਈ ਪੈਰਾਂ ਲਵੇ ਰੱਖ ਲਿਓ।
ਉਹ ਤਾਂ ਯਾਰ ਆਪਦੀ ਗੱਡੀ ਚ ਲੈ ਜਾਂਗੇ ਅਸੀਂ।
ਲਾ ਇਹਦਾ ਮੁੱਲ ਲਾ, ਕੀ ਲਾਉਣਾ ਮੇਰੇ ਕੰਨ 'ਚ ਦੱਸ,
ਬਤਾ।
ਠੀਕ ਹੈ ਜੀ।
ਪਰਾਂ ਹੋ ਕੇ ਦੱਸ ਦੇ।
ਪਤਾ
ਅਠਾਰਾਂ ਹਜ਼ਾਰ ਰੁਪਇਆ
ਅਠਾਰਾਂ ਮੰਗਿਆ।
ਮੰਗੀ ਜਾਣ ਦੇ, ਆਪਾਂ ਆਪਦੇ ਹਿਸਾਬ ਨਾਲ ਲਵਾਂਗੇ।
ਸਵਾਸ ਬਤਾ ਮਨ ਕੋਨ ਬਰੋਗਾ।
ਸਹੀ ਹੋ ਕੇ ਦੱਸ ਇੱਧਰ, ਸਹੀ ਗੱਲ ਹੈ ਤੇਰੀ।
ਲਾ ਰਹੇ ਹੋ ਬਾਰਾਂ ਹਜ਼ਾਰ।
ਦਸ ਹਜ਼ਾਰ ਲੈਣਾ ਹੋਰ?
ਹਾਂ, ਉਹ ਨਹੀਂ ਲੈਣੀ ਯਾਰ, ਡਰਦੇ ਡਰਦੇ ਲਾਉਂਦੇ ਆ ਉਹ।
ਓਏ ਕੱਦ ਹੋਰ ਹੋਰ ਯਾ ਹੋਰ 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 ਸਾਢੇ ਦਸ ਦੀ ਦੇਣੀ ਹੈ, ਗਿਆਰਾਂ ਦੀ ਦਿੰਨਾ
ਕੋਈ ਫੜਾ ਵੀ ਨਾ ਦੇਵੇ। ਨਹੀਂ ਫੜਾਉਂਦਾ ਐ ਮੈਂ। ਨਹੀਂ ਨਹੀਂ ਰਾਜੂ।
ਹੈ ਕੋਈ ਦਮ ਮਾੜਾ ਮੋਟਾ?
ਸਾਢੇ ਗਿਆਰਾਂ
ਸਾਢੇ ਗਿਆਰਾਂ ਦੀ,
ਓ ਯਾਰ ਪੱਠ ਦੀ ਕਦਰ ਪਾਲਾ ਰਾਜੂ, ਕਦਰ ਪਾਲਾ, ਸੂਣ ਵਾਲੀ ਆ ਪੱਠ।
ਪੂਰੇ ਬਾਰਾਂ ਦੀ ਦਿੰਨਾ।
ਇਹ ਬੱਟ ਕਿਹੜਾ ਖਾਲੀ ਆ?
ਉਹ ਛੋਟੀਆਂ ਪੱਠਾਂ ਵਿਕੀ ਜਾਂਦੀਆਂ, ਦਸ ਦਸ ਹਜ਼ਾਰ ਦੀਆਂ ਅਸਰਾਂ ਪੱਠਾਂ ਵਿਕੀ ਜਾਂਦੀਆਂ ਵੀਰੇ।
ਚੱਕ ਕੇ ਵੇਖ, ਲੱਤ ਚੱਕ ਕੇ ਵੇਖ ਰਾਜੂ, ਲੱਤ ਚੱਕ ਕੇ ਦੇਖ ਰਾਜੂ।
ਲੱਤਾਂ ਚੱਕ ਤਾਂ ਲਈਆਂ। ਇਹ ਲੈ ਲੈ ਫੜ ਲੈ, ਆ ਚੱਕ ਰੱਖੀਆਂ ਲੱਤਾਂ।
ਹਾਂ ਹਾਂ, ਹੁਣ ਵੇਖ ਇੱਧਰ ਨਿਗਾਹ ਮਾਰ। ਹੁਣ ਵੇਖ
ਥਾਣਾ ਨੂੰ ਦੱਸ ਕੀ ਹੋਇਆ ਇਹਨਾਂ ਨੂੰ। ਓ ਮੇਰੇ ਯਾਰ, ਉਹ ਥਣ ਚੱਕ, ਹੁਣ ਥਣ ਕੀ ਕਾਣੇ ਨੇ ਲੈ ਫੜਾ, ਲੈ ਦੇਖ ਲੈ ਲੱਤਾਂ ਚੱਕ ਕੇ।
ਪਾ ਦੇ ਰਾਹ ਖੇਡ
ਦੁੱਧ ਲਾਹੁਣ ਲੱਗ ਰਹੀ ਔਰ ਨੁਕਸ ਕਾਹਦਾ ਇਹਦੇ ਚ?
ਯਾਰ। ਸਾਰੇ ਬੰਦੇ ਕਹਿ ਦੇ ਮੈਂ ਛੱਡ ਦੂੰ ਬਾਰਾਂ ਹਜ਼ਾਰ ਦੀ ਪੱਠ। ਹੋਰ ਦੱਸ, ਹੋਰ ਫਿਰ ਕੀ ਇਹਦੇ ਚ ਯਾਰ?
ਛੱਡ ਦੇ ਯਾਰ, ਛੱਡ ਦੇ।
ਹਾਂ ਭਰਾ, ਚੀਜ਼ ਦਾ ਮੁੱਲ ਪਾ, ਕੁਆਲਿਟੀ।
ਤੁਸੀਂ ਕਹੀ ਰਹੋਗੇ।
ਦੋ ਦੰਦ ਮੇਮਨੀ, ਮੇਮਨੀ ਦੋ ਦੰਦ ਹੈ, ਦੋ ਦੰਦ ਨਵੀਂ ਹੈ।
ਮੈਂ ਉਹ ਯਾਰ ਭਰਾਵਾ, ਮੈਂ ਉਹ ਯਾਰ ਆਉਂਦਾ ਹੀ ਨਹੀਂ ਨੇੜੇ ਯਾਰ,
ਓਰੇ ਆ ਓਏ ਗੁਆਰੂਆ, ਓਰੇ ਆ, ਓਰੇ ਆ।
ਆ ਜਾ ਨੇੜੇ ਆ ਜਾ।
ਮੁੱਲ ਹੀ ਕੱਚਾ ਲਾਉਣੇ ਨੂੰ ਯਾਰ।
ਕੱਲੇ ਨੂੰ ਕੀ, ਮੈਂ ਤਾਂ ਲਾਉਂਗਾ ਹੀ ਕੱਚਾ। ਲੈ ਤੇਰਾਂ ਹਜ਼ਾਰ ਦੀ ਹੋ ਗਈ, ਤੇਰਾਂ ਦੀ।
ਨਾ ਜੀ, ਤੁਹਾਡੇ ਵਾਸਤੇ ਪੱਠ ਪਤਾ ਕਿੰਨੇ ਦੀ ਆ?
ਅਸਰ ਖਮਸ ਦੀ।
ਸੋਲਾਂ ਹਜ਼ਾਰ ਦੀ।
ਯਾਰ ਜਿੰਨੇ ਦੀ ਪੱਠ ਉਹਨੇ ਦੀ ਵੇਚ ਕੇ ਰਾਜੂ ਯਾਰ ਤੂੰ ਤੂੰ ਮੈਨੂੰ ਭਗਾਈ।
ਖੜ ਜਾ ਓਏ ਦੋ ਮਿੰਟ ਹੁਣ। ਉਹ ਗਵਾਰੂ ਜਾਣ ਦੇ, ਇਹ ਆਲਾ ਵੇਚਤੀ।
ਨਹੀਂ, ਮਾੜਾ ਮੋਟਾ ਫਰਕ ਹੋਊਗਾ, ਮੈਂ ਥੋੜਾ।
ਉਹਨਾਂ ਨੂੰ ਪੁੱਗੂ ਕੀ ਲੈ ਲੈਣਗੇ, ਤੈਨੂੰ ਪੁੱਗੂ ਦੇ ਦੀ, ਕੋਈ ਧੱਕਾ ਨਹੀਂ ਕਿਸੇ ਨਾਲ।
ਹਾਂ,
ਬਸ ਚੌਦਾਂ ਹਜ਼ਾਰ ਦੀ ਹੋ ਗਈ। ਨੀ ਚਲਾ ਬੱਕਰੀ ਹੋ ਗਈ।
ਲੈ ਫੇਰ ਉਹ
ਲਾ ਟੱਕ ਲਿਆ, ਕੈਂਚੀ ਕੈਂਚੀ ਲਿਆ।
ਟਾਕੀ ਮੈਥੋਂ ਹੀ ਲਵਾ ਲੈਂਦੇ।
ਹਾਂ ਹਾਂ ਟੱਕ ਲਾ, ਕੱਚਾ ਕੰਮ ਆਪਾਂ ਕਰਦੇ ਹੀ ਨਹੀਂ।
मैं तो आप
ਚੌਦਾਂ ਹਜ਼ਾਰ ਦੀ ਹੋ ਗਈ। ਹਾਂ ਲਿਆ ਫੜਾ, ਲਾ ਟੱਕ ਕੈਂਚੀ ਦੇ।
ਠੀਕ ਆ।
ਮਹਿੰਗੀ ਚੌਦਾਂ ਦੀ, ਚੌਦਾਂ ਦੀ।
ਹਾਂ ਚੌਦਾਂ ਦਿਓ, ਲਿਆਓ ਕੱਢੋ।
ले पैसा दे रहा
ਮੈਂ ਤਾਂ ਅਸਰ ਖਾ ਮਸਤੀ ਭਗਾਉਂਦਾ ਸੀਗਾ।
ਉਹ ਯਾਰ ਮੰਨਦੀ ਨਹੀਂ ਲੋਕ। ਹਾਂ ਮੰਨਦੀ ਨਹੀਂ ਹੈ, ਕੀ ਕਰਾਂ।
ਗਿਣੋ ਜੀ ਹਜ਼ਾਰ ਹਜ਼ਾਰ ਕਾਲੇ ਕਾਲੇ।
हजार हजार के।
ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ।
ਕਿਹੜੀ ਜਗ੍ਹਾ ਤੋਂ ਆਏ ਵੀਰ ਜੀ?
ਠੀਕ ਹੈ ਮਹਾਰਾਜ, ਜਾ ਲਿਖਾਈ ਕਰਾ ਕੇ ਉਹ ਪਰਚੀ। ਮੈਂ।